ਤੁਹਾਡੇ ਨਾਲ ਇੱਕ ਕਰੰਟ ਮਸਲੇ 'ਤੇ ਜਿਹੜੀ ਗੱਲ ਚੱਲ ਰਹੀ ਹੈ, ਆਪਾਂ ਵੀ ਆਪਦਾ ਰਿਵਿਊ ਦੇਣ ਆਏ ਹਾਂ। ਜਿਹੜਾ ਕੰਚਨ ਕੁਮਾਰੀ ਵਾਲਾ ਮਸਲਾ ਬਹੁਤ ਭਖਿਆ ਹੋਇਆ, ਅਤੇ ਇਹਦੇ ਵਿੱਚ ਆਪਾਂ ਜਿਹੜਾ ਜਿਹੜੇ ਉਹ ਕੰਮ ਕਰ ਰਹੀ ਸੀ ਹੈ ਨਾ, ਉਹਨੂੰ ਜਸਟੀਫਾਈ ਨਹੀਂ ਕੀਤਾ ਜਾ ਸਕਦਾ। ਉਹ ਗਲਤ ਆ ਤਾਂ ਗਲਤ ਹੀ ਆ, ਪਰ ਉਹਦੇ ਜਿਹਨੇ ਕਤਲ ਕੀਤਾ ਉਹਨੂੰ ਵੀ ਆਪਾਂ ਜਸਟੀਫਾਈ ਨਹੀਂ ਕਰ ਸਕਦੇ ਵੀ ਮਰਡਰ ਵੀ ਜਿਹੜਾ ਆ ਉਹ ਵੀ ਕਾਨੂੰਨ ਦੇ ਦਾਇਰੇ 'ਚੋਂ ਬਾਹਰ ਹੈ। ਪਰ ਆਪਾਂ ਇਹਦੇ 'ਤੇ ਤੁਹਾਨੂੰ ਇੱਕ ਰਿਵਿਊ ਦੇ ਤੌਰ 'ਤੇ ਇੱਕ ਕਹਾਣੀ ਸੁਣਾਉਣਾ ਚਾਹੁੰਦੇ ਹਾਂ ਵੀ ਇਹਦੇ ਨਾਲ ਇੱਕ ਬੱਚਾ ਨਹੀਂ ਖਰਾਬ ਹੁੰਦਾ, ਪੂਰੀ ਪੀੜ੍ਹੀ ਖਰਾਬ ਹੁੰਦੀ ਆ। ਇੱਕ ਜਿੱਦਾਂ ਕੋਈ ਪੁਰਾਣੇ ਸਮਿਆਂ ਦੇ ਵਿੱਚ ਕੋਈ ਜੋੜਾ, ਕੋਈ ਆਸ਼ਕ ਜਿਹੜੇ ਪਿਆਰ ਕਰਦੇ ਸੀਗੇ, ਉਹ ਕੁੜੀ ਮੁੰਡੇ ਦੇ ਨਾਲ ਭੱਜ ਕੇ ਵਿਆਹ ਕਰਾਉਣ ਚੱਲ ਗਈ। ਜਦੋਂ ਉਹ ਦੋਨੋਂ ਘਰੋਂ ਬਾਹਰ ਚੱਲ ਗਏ ਅਤੇ ਥੋੜ੍ਹੀ ਦੂਰ ਜਾਣ ਤੋਂ ਬਾਅਦ ਕੁੜੀ ਨੇ ਮੁੰਡੇ ਨੂੰ ਕਿਹਾ ਵੀ ਆਪਾਂ ਇੰਨੀ ਦੂਰ ਭੱਜ ਕੇ ਦੂਰ ਨਹੀਂ ਜਾ ਸਕਦੇ, ਜਦੋਂ ਮੇਰੇ ਭਰਾ ਔਰ ਮੇਰੇ ਬਾਪ ਮੇਰਾ ਪਿੱਛਾ ਕਰਨ ਕਰਦੇ ਆਉਣਗੇ ਤਾਂ ਉਹ ਆਪਾਂ ਨੂੰ ਫੜ ਲੈਣਗੇ। ਤਾਂ ਉਹ ਤਬੇਲੇ ਦੇ ਵਿੱਚ ਗਏ ਇੱਕ ਨਜ਼ਦੀਕ, ਉੱਥੋਂ ਉਹਨਾਂ ਨੇ ਤਬੇਲੇ ਦੇ ਮਾਲਕ ਨੂੰ ਕਿਹਾ ਵੀ ਇੱਕ ਘੋੜਾ ਦੇ ਜਿਹੜਾ ਇੱਕੋ ਵਾਰੀ ਦੇ ਵਿੱਚ ਘੱਟੋ ਘੱਟ ਸੌ ਕਿਲੋਮੀਟਰ ਵਾਟ ਦਾ ਰਸਤਾ ਤੈਅ ਕਰ ਸਕੇ, ਕਿਉਂਕਿ ਇੱਦੋਂ ਘੱਟ ਵਾਲੇ ਤਾਂ ਇਹਦੇ ਭਰਾਵਾਂ ਔਰ ਪਿਓ ਕੋਲੇ ਵੀ ਹੈਗੇ ਆ, ਉਹ ਫੜ ਲੈਣਗੇ ਸਾਨੂੰ। ਤਾਂ ਘੋੜੇ ਦੇ ਮਾਲਕ ਨੇ ਕਿਹਾ ਵੀ ਇੰਨੀ ਦੂਰ ਤੱਕ ਲੰਬਾ ਸਫ਼ਰ ਤੈਅ ਕਰਨ ਵਾਲਾ ਘੋੜਾ ਮੇਰੇ ਕੋਲੇ ਇਸ ਵਕਤ ਨਹੀਂ ਹੈ, ਤੀਹ ਕਿਲੋਮੀਟਰ ਜਾਣ ਵਾਲਾ ਹੈਗਾ, ਪੰਜਾਹ ਵਾਲਾ ਹੈਗਾ, ਸੌ ਵਾਲਾ ਕਹਿੰਦਾ ਇੱਕ ਹੈ ਤਾਂ ਹੈ, ਪਰ ਉਹਨੂੰ ਮੈਂ ਕਦੇ ਚਲਾ ਕੇ ਨਹੀਂ ਦੇਖਿਆ, ਪਰ ਇਹ ਘੋੜਾ ਸੌ ਕਿਲੋਮੀਟਰ ਵਾਟ ਜਾਊਗਾ ਜ਼ਰੂਰ। ਉਹ ਕਹਿੰਦਾ ਜਦੋਂ ਤੂੰ ਇਹਦੇ 'ਤੇ ਸਵਾਰੀ ਨਹੀਂ ਕਰੀ, ਕਦੇ ਇਹਨੂੰ ਲੈ ਕੇ ਨਹੀਂ ਗਿਆ ਸੌ ਕਿਲੋਮੀਟਰ ਵਾਟ, ਤੈਨੂੰ ਕਿੱਦਾਂ ਪਤਾ ਵੀ ਇਹ ਸੌ ਕਿਲੋਮੀਟਰ ਵਾਟ ਜਾਏਗਾ? ਉਹ ਕਹਿੰਦਾ ਜਿਹੜੀ ਇਹਦੀ ਮਾਂ ਸੀ ਨਾ, ਉਹ ਸੌ ਕਿਲੋਮੀਟਰ ਵਾਟ ਜਾਂਦੀ ਸੀਗੀ, ਅਤੇ ਜਿਹੜੀ ਇਹਦੀ ਨਾਨੀ ਸੀਗੀ ਉਹ ਵੀ ਸੌ ਕਿਲੋਮੀਟਰ ਵਾਟ ਦਾ ਲੰਬਾ ਸਫ਼ਰ ਤੈਅ ਕਰਦੀ ਸੀ। ਅਤੇ ਇਸ ਤੋਂ ਬਾਅਦ ਮੁੰਡੇ ਦੇ ਦਿਮਾਗ ਦੇ ਵਿੱਚ ਗੱਲ ਕਲਿੱਕ ਕਰ ਗਈ। ਉਹ ਕਹਿੰਦਾ ਵੀ ਜੇ ਇਹਦੀ ਨਾਨੀ ਜਾਂਦੀ ਸੀ, ਇਹਦੀ ਮਾਂ ਜਾਂਦੀ ਸੀ, ਅਤੇ ਇਹ ਵੀ ਜਿਹੜੀ ਆ ਸੌ ਕਿਲੋਮੀਟਰ ਵਾਟ ਜਾਵੇਗਾ ਇਹ ਘੋੜਾ ਵੀ। ਉਹ ਕਹਿੰਦਾ ਵੀ ਯਾਰ ਪੀੜ੍ਹੀ ਇੰਨਾ ਮੈਟਰ ਕਰਦੀ ਹੈ, ਨਸਲਾਂ ਜਿਹੜੀਆਂ ਇੰਨਾ ਮੈਟਰ, ਇੱਕ ਬੱਚਾ ਨਹੀਂ ਖਰਾਬ ਹੁੰਦਾ, ਅੱਗੋਂ ਅਗਾਂਹ ਸਾਰੀ ਪੀੜ੍ਹੀ ਜਾਂ ਤਾਂ ਸੁਧਰ ਜਾਂਦੀ ਹੁੰਦੀ ਹੈ ਜਾਂ ਸਾਰੀ ਵਿਗੜ ਜਾਂਦੀ ਹੁੰਦੀ ਹੈ। ਇੱਦਾਂ ਹੀ ਫਿਰ ਉਹ ਬੱਚੇ ਦੇ ਗੱਲ ਕਲਿੱਕ ਕਰੀ, ਉਹਨੇ ਬਾਂਹ ਫੜੀ ਕੁੜੀ ਦੀ, ਉਹਨੂੰ ਘਰੇ ਛੱਡ ਆਂਦਾ ਕਿ ਮੈਂ ਨਹੀਂ ਚਾਹੁੰਦਾ ਗਾ ਵੀ ਇਹਦੀ ਕੁੱਖ 'ਚੋਂ ਵੀ ਜਿਹੜੀ ਕੁੜੀ ਜੰਮੇ ਉਹ ਵੀ ਅਗਾਂਹ ਕਿਸੇ ਨਾਲ ਇੱਦਾਂ ਹੀ ਭੱਜ ਜੇ, ਮੈਂ ਅਗਾਂਹ ਉਹਦਾ ਪਿੱਛਾ ਕਰਦਾ ਫਿਰਾਂ। ਮੰਨ ਲਓ ਕਹਿਣ ਦਾ ਮੇਰਾ ਤਤਪਰਿਆ ਔਰ ਮਤਲਬ ਮਕਸਦ ਇਹ ਹੀ ਹੈ ਵੀ ਜਿਹੜੇ ਵੀ ਕੰਟੈਂਟ ਪਾ ਰਹੇ ਆ, ਆਪਦੇ ਕੰਮ ਨਾਲ ਸੰਬੰਧਿਤ ਹੋਣ ਜਾਂ ਸਮਾਜ ਨੂੰ ਸੇਧ ਦੇਣ ਵਾਲੇ ਹੋਣ, ਕਿਉਂਕਿ ਉਹਨੂੰ ਵੇਖ ਕੇ ਵਿਗੜਨਾ ਇੱਕ ਬੱਚੇ ਨੇ ਨਹੀਂ, ਅਗਾਂਹ ਉਹਦੀ ਸਾਰੀ ਪੀੜ੍ਹੀ ਨੇ ਵਿਗੜ ਜਾਣਾ, ਕਿਉਂਕਿ ਉਹ ਬੱਚੇ ਦਾ ਜਿੱਦਾਂ ਦਾ ਸੁਭਾਅ ਨੇਚਰ ਬਣ ਜਾਣਾ, ਅਗਾਂਹ ਉਹਦੇ ਆਉਣ ਵਾਲੇ ਬੱਚੇ ਵੀ ਇੱਦਾਂ ਦੇ ਹੀ ਹੋਣਗੇ। ਸੋ ਬਾਕੀ ਸਾਰਿਆਂ ਦਾ ਆਪਦਾ ਆਪਦਾ ਪਰਸਨਲ ਓਪੀਨੀਅਨ ਕੋਈ ਵੀ ਹੋ ਸਕਦਾ। ਆਪਾਂ ਤਾਂ ਸਿਰਫ ਇੱਕ ਕਹਾਣੀ ਸੁਣਾਈ ਹੈ, ਨਾ ਆਪਾਂ ਉਹਦੇ ਕੰਟੈਂਟ ਨੂੰ ਜਸਟੀਫਾਈ ਕਰ।